ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਜੀ। ਬਹੁਤ ਸੋਹਣਾ ਡਿਜ਼ਾਈਨ ਹੈ। ਤੁਸੀਂ ਕਿਸੇ ਵੀ ਕਾਰਡੀਗਨ ਤੇ ਬਣਾ ਸਕਦੇ ਹੋ, ਕੋਟੀ, ਜਾਕਟ, ਸਕੀਵੀ, ਕੋਈ ਬੱਚਿਆਂ ਦਾ ਕਾਰਡੀਗਨ, ਫਰਾਕ, ਮਫਲਰ, ਕੁਝ ਵੀ ਬਣਾਉਣਾ ਹੈਗਾ ਬਣਾ ਸਕਦੇ ਹੋਗੇ। ਜੈਂਟਸ ਕਾਰਡੀਗਨ ਤੇ ਕਿਸੇ ਤੇ ਵੀ ਨਹੀਂ ਪਊਗਾ ਜੀ ਇਹ ਡਿਜ਼ਾਈਨ। 6 ਸਲਾਈਆਂ ਦਾ ਡਿਜ਼ਾਈਨ ਆਪਣਾ। ਇਹ ਆਪਣੀ ਸਿੱਧੀ ਸਿਲਾਈ ਹੈ ਤੇ ਬੈਕ ਸਾਈਡ ਤੋਂ ਇਸ ਤਰ੍ਹਾਂ ਜੀ ਦੇਖੋ। ਲਓ ਜੀ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਘੰਟੀ ਵਾਲਾ ਬਟਨ ਦਬਾ ਦਿਓ, ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਆਪਾਂ ਲੈ ਕੇ ਅੱਗੇ ਸੋਹਣੇ ਸੋਹਣੇ ਜਿਹੇ ਡਿਜ਼ਾਈਨ। ਲਓ ਜੀ, ਹੁਣ ਕਰਦੇ ਹਾਂ ਆਪਾਂ ਪਹਿਲੀ ਸਿਲਾਈ ਸ਼ੁਰੂ। ਪਹਿਲਾ ਕੁੰਡਾ ਬਣਾਵਾਂਗੇ ਜੀ ਆਪਾਂ ਸਿੱਧਾ। ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਆਪਣੇ ਉਲਟੇ ਹੋ ਗਏ ਜੀ ਪਹਿਲੀ ਸਿਲਾਈ 'ਚ। ਤੇ ਹੁਣ ਧਾਗਾ ਕਰਾਂਗੇ ਬੈਕ ਸਾਈਡ। ਲਓ ਜੀ, ਇੱਕ ਕੁੰਡਾ ਆਪਾਂ ਬਣਾ ਲਿਆ, ਦੂਜੇ ਦਾ ਵਲ ਪਾ ਲਿਆ, ਇੱਕ ਫੇਰ ਬਣਾ ਲਿਆ, ਤਿੰਨ ਹੋ ਗਏ ਜੀ। ਚੌਥੇ ਕੁੰਡੇ ਦਾ ਆਪਾਂ ਫੇਰ ਵਲ ਮਾਰ ਲਿਆ ਤੇ ਪੰਜਵਾਂ ਕੁੰਡਾ ਆਪਾਂ ਬਣਾ ਲਿਆ ਜੀ। ਇਹ ਇੱਕ ਕੁੰਡੇ ਚੋਂ ਆਪਾਂ ਪੰਜ ਕੁੰਡੇ ਬਣਾਵਾਂਗੇ। ਧਾਗਾ ਕਰਾਂਗੇ ਆਪਣੇ ਕੰਨੀ। ਲਓ ਜੀ, 1, 2, 3, 4, 5। ਪੰਜ ਕੁੰਡੇ ਆਪਾਂ ਉਲਟੇ ਬਣਾ ਲਏ ਜੀ। ਧਾਗਾ ਬੈਕ ਸਾਈਡ ਕਰਾਂਗੇ ਤੇ ਇੱਕ ਕੁੰਡੇ ਚੋਂ ਆਪਾਂ ਫੇਰ ਪੰਜ ਕੁੰਡੇ ਬਣਾਵਾਂਗੇ। 1, 2, 3, 4, 5। ਲਓ ਜੀ, ਧਾਗਾ ਆਪਣੀ ਕੰਨੀ ਕਰਾਂਗੇ। ਪੰਜ ਕੁੰਡੇ ਉਲਟੇ, 1, 2, 3, 4, 5। ਧਾਗਾ ਬੈਕ ਸਾਈਡ ਕਰਾਂਗੇ ਜੀ। ਪਹਿਲਾ ਕੁੰਡਾ ਸਿੱਧਾ, ਇੱਕ ਦਾ ਵਲ ਮਾਰਾਂਗੇ, ਤਿੰਨ ਹੋ ਗਏ, ਚੌਥੇ ਦਾ ਵਲ ਮਾਰ ਲਿਆ ਜੀ। ਪੰਜਵਾਂ ਕੁੰਡਾ ਆਪਾਂ ਬਣਾ ਲਿਆ। ਪੰਜ ਕੁੰਡੇ ਆਪਾਂ ਫੇਰ ਉਲਟੇ ਬਣਾਵਾਂਗੇ ਜੀ। ਲਓ ਜੀ, 1, 2, 3, 4, 5। ਧਾਗਾ ਬੈਕ ਸਾਈਡ ਕਰਾਂਗੇ ਜੀ। ਇੱਕ ਚੋਂ ਪੰਜ ਆਪਾਂ ਫੇਰ ਬਣਾਵਾਂਗੇ ਜੀ। ਲਓ ਜੀ, ਸਾਈਡਾਂ ਦੇ ਆਪਣੇ ਤਿੰਨ ਤਿੰਨ ਆਉਣਗੇ ਜੀ। ਇੱਕ, ਦੋ, ਤਿੰਨ। ਲਓ ਜੀ, ਛੇ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ ਹੈ ਜੀ। ਬਹੁਤ ਸੋਹਣਾ ਲੱਗਦਾ ਇਹ। ਪਹਿਲਾ ਕੁੰਡਾ ਆਪਾਂ ਉਲਟਾ ਬਣਾ ਲਿਆ ਜੀ, ਤਿੰਨ ਕੁੰਡੇ ਸਿੱਧੇ। ਲਓ ਜੀ, ਜਿਹੜੇ ਆਪਾਂ ਉਧਰ ਇੱਕ ਕੁੰਡੇ ਚੋਂ ਬਣਾਏ ਹੈ ਜੀ ਪੰਜ ਕੁੰਡੇ, ਉਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ। ਲਓ ਜੀ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਬੈਕ ਸਾਈਡ ਕਰਾਂਗੇ ਜੀ। ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਆਪਣੇ ਕੰਨੀ ਕਰਾਂਗੇ ਜੀ। ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਫੇਰ ਬੈਕ ਸਾਈਡ ਕਰਾਂਗੇ ਜੀ। ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਆਪਣੇ ਕੰਨੀ ਕਰਾਂਗੇ ਜੀ। ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਬੈਕ ਸਾਈਡ ਕਰਾਂਗੇ ਜੀ। ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਆਪਣੇ ਕੰਨੀ ਕਰਾਂਗੇ ਜੀ। ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਧਾਗਾ ਫੇਰ ਬੈਕ ਸਾਈਡ ਕਰਾਂਗੇ ਜੀ। ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਲਓ ਜੀ, ਦੋ ਸਲਾਈਆਂ ਆਪਣੀਆਂ ਬਣ ਕੇ ਕੰਪਲੀਟ ਹੋਈਆਂ ਜੀ। ਹੁਣ ਆ ਗਏ ਆਪਾਂ ਸਿੱਧੇ ਪਾਸੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ ਜੀ। ਲਓ ਜੀ, ਪਹਿਲਾਂ ਆਪਾਂ ਸਿਰੇ ਤੇ ਤਿੰਨ ਕੁੰਡੇ ਉਲਟੇ ਬਣਾਏ ਸੀਗੇ ਜੀ, ਹੁਣ ਦੋ ਬਣਾਵਾਂਗੇ। ਇੱਕ, ਦੋ। ਧਾਗਾ ਕਰਾਂਗੇ ਬੈਕ ਸਾਈਡ। ਇੱਕ ਕੁੰਡਾ ਆਪਾਂ ਸਿੱਧਾ ਲਵਾਂਗੇ ਜੀ ਇੱਥੋਂ। ਦੇਖੋ ਇਸ ਤਰ੍ਹਾਂ। ਦੇਖੋ ਜੀ। ਲਓ ਜੀ, ਇਹ ਦੇਖੋ ਇਸ ਤਰ੍ਹਾਂ। ਤੇ ਇਹਦਾ ਆਪਾਂ ਮੂੰਹ ਬਦਲ ਲਾਂਗੇ ਇਸ ਤਰ੍ਹਾਂ। ਆਹ ਦੇਖੋ, ਜਿਹੜੇ ਆਪਣੇ ਵਧੇ ਨੇ ਕੁੰਡੇ, ਦੋ ਸਲਾਈਆਂ 'ਚ ਘਟ ਜਾਣਗੇ ਜੀ। ਲਓ ਜੀ, ਹੁਣ ਬੁਣਾਂਗੇ ਆਪਾਂ ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਧਾਗਾ ਕਰਾਂਗੇ ਜੀ ਬੈਕ ਸਾਈਡ। ਲਓ ਜੀ, ਹਾਂ, ਫਿਰ ਆਪਾਂ ਉਲਟੇ ਨਾਲ ਘਟਾਵਾਂਗੇ ਇਸ ਤਰ੍ਹਾਂ। ਲਓ ਜੀ, ਇੱਕ, ਦੋ, ਤਿੰਨ। ਧਾਗਾ ਬੈਕ ਸਾਈਡ ਕਰਾਂਗੇ ਜੀ, ਦੋ ਕੁੰਡਿਆਂ ਦੇ ਇੱਕ ਕਰਾਂਗੇ। ਲਓ ਜੀ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਇਹ ਉਹੀ ਕੁੰਡੇ ਹੈ ਜੀ ਜਿਹੜੇ ਆਪਣੇ ਕੁੰਡੇ ਵਧੇ ਇੱਕ ਕੁੰਡੇ ਤੇ, ਉਹ ਘਟਾਵਾਂਗੇ ਆਪਾਂ ਦੋ ਸਲਾਈਆਂ 'ਚ। ਲਓ ਜੀ, ਹੁਣ ਫੇਰ ਆਪਾਂ ਦੋ ਦਾ ਇੱਕ ਕਰਤਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਧਾਗਾ ਬੈਕ ਸਾਈਡ ਕਰਾਂਗੇ ਜੀ, ਦੋ ਦਾ ਇੱਕ ਕਰਾਂਗੇ। ਲਓ ਜੀ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਹੁਣ ਫਿਰ ਦੋ ਦਾ ਇੱਕ ਕਰਾਂਗੇ ਜੀ। ਲਓ ਜੀ, ਦੋ ਕੁੰਡੇ ਉਲਟੇ। ਹੁਣ ਆ ਗਈ ਜੀ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਬੈਕ ਸਾਈਡ। ਲਓ ਜੀ, ਪਹਿਲਾ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਧਾਗਾ ਬੈਕ ਸਾਈਡ ਕਰਾਂਗੇ ਜੀ। ਹੁਣ ਤਿੰਨ ਕੁੰਡੇ ਸਿੱਧੇ ਬਣਾਵਾਂਗੇ, ਦੋ, ਤਿੰਨ, ਪੰਜ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਲਓ ਜੀ, ਹੁਣ ਬਣਾਵਾਂਗੇ ਦੋ ਕੁੰਡੇ ਸਿੱਧੇ। ਹੁਣ ਆ ਗਏ ਆਪਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ। ਹੁਣ ਆਪਾਂ ਇੱਕ ਕੁੰਡਾ ਉਲਟਾ ਬਣਾਵਾਂਗੇ ਜੀ। ਲਓ ਜੀ, ਇੱਕ, ਤੇ ਹੁਣ ਫਿਰ ਆਪਾਂ ਦੋ ਦਾ ਇੱਕ ਕਰਾਂਗੇ। ਲਓ ਜੀ, ਤਿੰਨ ਕੁੰਡੇ ਸਿੱਧੇ, ਇਹਦਾ ਮੂੰਹ ਬਦਲਾਂਗੇ ਕੁੰਡੇ ਦਾ। ਲਓ ਜੀ, ਹੁਣ ਆਪਾਂ ਵਿਚਾਲੇ ਇੱਕ ਕੁੰਡਾ ਉਲਟਾ ਬਣਾਵਾਂਗੇ ਜੀ। ਲਓ ਜੀ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ। ਲਓ ਜੀ, ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ, ਦੋ ਦਾ ਇੱਕ ਕਰਾਂਗੇ ਜੀ। ਤਿੰਨ ਕੁੰਡੇ ਸਿੱਧੇ। ਇੱਕ ਕੁੰਡਾ ਉਲਟਾ। ਹੁਣ ਫੇਰ ਆਪਾਂ ਦੋ ਦਾ ਇੱਕ ਬਣਾਵਾਂਗੇ ਜੀ। ਲਓ ਜੀ, ਤਿੰਨ ਕੁੰਡੇ ਸਿੱਧੇ। ਲਓ ਜੀ, ਲਾਸਟ ਤੇ ਇੱਕ ਕੁੰਡਾ ਉਲਟਾ, ਧਾਗਾ ਬੈਕ ਸਾਈਡ। ਲਓ ਜੀ, ਪੰਜ ਸਲਾਈਆਂ ਕੰਪਲੀਟ ਹੋਈਆਂ ਆਪਣੀਆਂ। ਹੁਣ ਆ ਗਏ ਆਪਾਂ ਉਲਟੀ ਸਿਲਾਈ ਤੇ, ਛੇਵੀਂ ਤੇ। ਇੱਕ ਕੁੰਡਾ ਸਿੱਧਾ, ਪੰਜ ਕੁੰਡੇ ਉਲਟੇ। ਬਹੁਤ ਸੋਹਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਹੈ ਜੀ। ਲਓ ਜੀ, ਪੰਜ ਕੁੰਡੇ ਉਲਟੇ। ਆਪਾਂ ਜਿਹੜੇ ਇੱਕ ਕੁੰਡੇ ਤੋਂ ਪੰਜ ਬਣਾਏ ਸੀਗੇ ਜੀ, ਉਹ ਆਪਣੇ ਘਟ ਗਏ, ਸਾਰੇ ਕੁੰਡੇ ਬਰਾਬਰ ਆ ਗਏ ਹੁਣ ਆਪਣੇ। ਲਓ ਜੀ, ਇੱਕ ਕੁੰਡਾ ਸਿੱਧਾ, ਪੰਜ ਕੁੰਡੇ ਉਲਟੇ। ਲਓ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਜੀ। ਆ ਦੇਖੋ, ਇਸ ਤਰ੍ਹਾਂ। ਇੱਥੋਂ ਹੁਣ ਪਹਿਲੀ ਸਿਲਾਈ ਉਵੇਂ ਸ਼ੁਰੂ ਹੋਊਗੀ ਜੀ, ਜਿਵੇਂ ਆਪਾਂ ਸ਼ੁਰੂ ਕਰੀ ਸੀ। 6 ਸਲਾਈਆਂ 'ਚ ਇਹ ਡਿਜ਼ਾਈਨ ਬਣ ਕੇ ਵਧੀਆ ਕੰਪਲੀਟ ਹੋ ਜਾਂਦਾ। ਲਓ ਜੀ, ਜੇ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੈ, ਦੱਸਣ ਦਾ ਤਰੀਕਾ ਵਧੀਆ ਲੱਗਦਾ, ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।